ਆਮ ਆਦਮੀ ਪਾਰਟੀ ਜਿੰਦਾਬਾਦ। ਚੌਧਰੀ ਮਦਨ ਲਾਲ ਬੱਗਾ ਜੀ ਜਿੰਦਾਬਾਦ। ਦੀਪੂ ਘਈ ਜਿੰਦਾਬਾਦ। ਦੀਪੂ ਘਈ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਤੁਸੀਂ ਦੇਖ ਰਹੇ ਹੋ PEHLI AWAAZ LIVE ਤੇ ਮੈਂ ਹਾਂ ਤੁਹਾਡੇ ਨਾਲ ਕਪਿਲ ਕਤਿਆਲ। ਦੋਸਤੋ, ਨਗਰ ਕੌਂਸਲ ਦੀ ਚੋਣਾਂ ਨੂੰ ਹੁਣ ਕੁਛ ਹੀ ਦਿਨ ਜਿਹੜੇ ਬਾਕੀ ਰਹਿ ਗਏ ਨੇ। ਸੋ ਹੁਣ ਜਿਹੜਾ ਕਿ ਉਮੀਦਵਾਰਾਂ ਦੇ ਵੱਲੋਂ ਇਸ ਚੋਣ ਪ੍ਰਚਾਰ ਨੂੰ ਬਹੁਤ ਹੀ ਤੇਜ਼ ਕੀਤਾ ਜਾ ਰਿਹਾ, ਘਰ ਘਰ ਦੇ ਵਿੱਚ ਮੀਟਿੰਗਾਂ ਵੀ ਜਾ ਕੇ ਕੀਤੀਆਂ ਜਾ ਰਹੀਆਂ ਨੇ। ਅਸੀਂ ਮੌਜੂਦ ਆ ਵਾਰਡ ਨੰਬਰ 8 ਦੇ ਵਿੱਚ, ਜਿੱਥੇ ਦੀਪੂ ਘਈ ਆਪਣਾ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਗੱਲਬਾਤ ਕਰਾਂਗੇ ਦੀਪੂ ਜੀ ਨਾਲ। ਦੀਪੂ ਜੀ, ਸਭ ਤੋਂ ਪਹਿਲੇ ਤੁਹਾਡਾ ਸਵਾਗਤ ਹੈ ਜੀ PEHLI AWAAZ LIVE ਤੇ।
ਸਭ ਤੋਂ ਪਹਿਲਾਂ ਮੈਂ PEHLI AWAAZ LIVE ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਲੋਕਾਂ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਨਗਰ ਨਿਗਮ ਚੋਣਾਂ ਦਾ ਬਿਗਲ ਆ, ਉਹ ਵੱਜ ਚੁੱਕਿਆ ਵਾ ਤੇ ਲੋਕਾਂ ਦਾ ਇੰਨਾ ਹੁੰਗਾਰਾ ਮਿਲ ਰਿਹਾ, ਇੰਨਾ ਸਾਥ ਮਿਲ ਰਿਹਾ, ਕਿਉਂਕਿ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਖੁਸ਼ ਨੇ। ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਕੇਜਰੀਵਾਲ ਜੀ, ਸਾਡੇ ਨਾਰਥ ਦੇ ਐਮਐਲਏ ਸਾਹਿਬ ਬੱਗਾ ਜੀ, ਜਿੰਨਾ ਵਿਕਾਸ ਪੰਜਾਬ ਦਾ ਸਾਡੇ ਬੱਗਾ ਸਾਹਿਬ ਨਾਰਥ ਦਾ ਕਰਾ ਰਹੇ ਆ, ਮਤਲਬ ਲੋਕਾਂ ਦੇ ਵਿੱਚ ਜੋਸ਼ ਦੇਖਣ ਨੂੰ ਮਿਲ ਰਿਹਾ ਅੱਜ ਇਸ ਚੀਜ਼ ਦਾ, ਕਿਉਂਕਿ ਸਭ ਇਸ ਚੀਜ਼ ਤੋਂ ਜਾਣੂ ਆ। ਜਿਹੜੇ ਪਹਿਲਾਂ ਵੀ ਕਾਂਗਰਸ ਤੋਂ ਐਮਐਲਏ ਰਹੇ ਨੇ, ਉਹ ਹਲਕੇ 'ਚ ਵੜਦੇ ਹੀ ਨਹੀਂ ਹੁੰਦੇ ਸੀਗੇ ਤੇ ਬੱਗਾ ਜੀ ਹਰ ਵੇਲੇ ਆਪਣੇ ਹਲਕੇ ਦੇ ਵਿੱਚ ਕਦੀ ਕਿਸ ਵਾਰਡ 'ਚ, ਕਦੀ ਕਿਸ ਵਾਰਡ 'ਚ, ਸੁੱਖ ਦੁੱਖ 'ਚ, ਮਤਲਬ ਸਵੇਰੇ ਨਿਕਲਦੇ ਨੇ, ਰਾਤ ਨੂੰ ਵੜਦੇ ਨੇ। ਤੇ ਲੋਕ ਇੰਨੇ ਪਰੇਸ਼ਾਨ ਸੀਗੇ ਪੁਰਾਣੀਆਂ ਸਰਕਾਰਾਂ ਤੋਂ, ਜਿਹੜੇ ਅੱਜ ਸੁੱਖ ਦਾ ਸਾਹ ਲੈ ਰਹੇ ਆ। ਜ਼ੀਰੋ ਬਿੱਲ, ਜਿਹੜਾ ਜ਼ੀਰੋ ਬਿੱਲ ਹੈ, ਉਹਦੇ ਕਰਕੇ ਲੋਕ ਜਿਹੜੇ ਸੁੱਖ ਦਾ ਸਾਹ ਲੈ ਰਹੇ ਆ, ਕਿਤੇ ਨਾ ਕਿਤੇ ਜ਼ੀਰੋ ਬਿੱਲ ਦੀ ਬਹੁਤ ਜ਼ਿਆਦਾ ਸਾਨੂੰ ਸਪੋਰਟ ਮਿਲ ਰਹੀ ਹੈ। ਮੈਂ ਆਪਣੇ ਵਾਰਡ ਦੇ ਵਿੱਚ ਵਾਰਡ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਪਹਿਲਾਂ ਵੀ ਤੁਸੀਂ ਕੌਂਸਲਰ ਜਿਤਾਏ ਆ, ਇੱਥੇ ਜਗ੍ਹਾ ਜਗ੍ਹਾ ਸੀਵਰ ਦੀ ਪ੍ਰੋਬਲਮ ਹੈਗੀ ਹੈ, ਜਗ੍ਹਾ ਜਗ੍ਹਾ ਲਾਈਟਿੰਗ ਦੀ ਪ੍ਰੋਬਲਮ ਹੈ। ਇੱਥੇ ਕਹਿੰਦੇ ਲਾਈਟ ਆ ਦੇਖੋ, 5 ਮਹੀਨੇ ਹੋ ਗਏ, ਕਹਿੰਦੇ ਜੀ ਲਾਈਟ ਬੰਦ ਆ, ਲਾਈਟ ਖਰਾਬ ਹੋਈ ਪਈ ਹੈ, ਤੇ ਕੌਂਸਲਰ ਸਾਹਿਬ ਨੂੰ ਕਹਿੰਦੇ ਆ ਜਾ ਕੇ, ਬਟ ਕੋਈ ਸੁਣਵਾਈ ਨਹੀਂ ਸਾਡੀ। ਤੇ ਮੈਂ ਆਪਣੇ ਵਾਰਡ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਸ ਵਾਰੀ ਚੌਧਰੀ ਮਦਨ ਲਾਲ ਬੱਗਾ ਜੀ ਨੇ, ਆਮ ਆਦਮੀ ਪਾਰਟੀ ਨੇ 8 ਨੰਬਰ ਵਾਰਡ ਤੋਂ ਸੇਵਾ ਕਰਨ ਲਈ ਮੈਨੂੰ ਉਮੀਦਵਾਰ ਉਤਾਰਿਆ ਵਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ 21 ਤਰੀਕ ਨੂੰ 3 ਨੰਬਰ ਬਟਨ ਦਬਾ ਕੇ ਵੱਧ ਤੋਂ ਵੱਧ ਝਾੜੂ ਨੂੰ ਵੋਟਾਂ ਪਵਾਓ ਤਾਂ ਕਿ ਇਸ ਵਾਰਡ ਦਾ ਮੈਂ ਜੋ ਨੁਹਾਰ ਉਹ ਬਦਲ ਸਕਾਂ, ਕਿਉਂਕਿ ਸਾਡਾ ਨਾਰਾ ਹੈਗਾ ਵਾ ਆਪ ਦੀ ਸਰਕਾਰ, ਆਪ ਦਾ ਐਮਸੀ। ਕਿਉਂਕਿ ਜੇ ਸਰਕਾਰ ਸਾਡੀ ਹੈ ਤਾਂ ਬੱਗਾ ਜੀ ਕੰਮ ਕਰਾ ਰਹੇ ਆ, ਤਾਂ ਕੌਂਸਲਰ ਦੀਆਂ ਵੋਟਾਂ 'ਚ ਵੀ ਐਮਸੀ ਆਮ ਆਦਮੀ ਪਾਰਟੀ ਜਿਤਾਓ ਤਾਂ ਕਿ ਆਪਣੇ ਵਾਰਡ ਦੇ ਵਿੱਚ ਅਸੀਂ ਕੰਮ ਕਰਾ ਸਕੀਏ।
ਦੀਪੂ ਜੀ, ਇੱਕ ਗੱਲ ਮੈਂ ਤੁਹਾਡੇ ਕੋਲ ਹੋਰ ਜਾਣਨਾ ਚਾਹਾਂਗਾ ਕਿ ਜਿਸ ਤਰ੍ਹਾਂ ਇਸ ਵਾਰਡ ਦੇ ਲੋਕਾਂ ਦੀ ਜੇ ਗੱਲ ਕੀਤੀ ਜਾਵੇ, ਸਰਵੇ ਦੇ ਮੁਤਾਬਿਕ ਤਾਂ ਸੀਟ ਜਿਹੜੀ ਤੁਹਾਡੀ ਝੋਲੀ 'ਚ ਪੈਂਦੀ ਨਜ਼ਰ ਆ ਰਹੀ ਹੈ, ਲੇਕਿਨ ਜਿੱਤਣ ਤੋਂ ਬਾਅਦ ਤੁਸੀਂ ਸਭ ਤੋਂ ਪਹਿਲੇ ਕਿਹੜਾ ਕੰਮ ਕਰਵਾਓਗੇ?
ਦੇਖੋ, ਜੇ ਪ੍ਰਮਾਤਮਾ ਮੈਨੂੰ ਇਹ ਬਖਸ਼ਿਸ਼ ਦਿੰਦਾ, ਸਭ ਤੋਂ ਪਹਿਲਾਂ ਮੈਂ ਇਸ ਵਾਰਡ ਦੇ ਵਿੱਚ ਸਭ ਤੋਂ ਜਿੱਥੇ ਜਿੱਥੇ ਮੈਂ ਜਾ ਰਿਹਾ, ਪਾਣੀ ਬਹੁਤ ਗੰਦਾ ਆ ਰਿਹਾ, ਜਿਹਦੇ ਕਰਕੇ ਕੈਂਸਰ ਫੈਲ ਰਿਹਾ। ਜਿੱਥੇ ਜਾਓ ਇੱਕੋ ਹੀ ਗੱਲ ਵੀ ਲੋਕ ਆਪਣੇ ਸੈਂਪਲ ਲੈ ਲੈ ਘੁੰਮ ਰਹੇ ਵੀ ਜਿਹੜੀ ਪ੍ਰੋਬਲਮ 5 ਸਾਲ ਤੋਂ ਚੱਲਦੀ ਪਈ ਹੈ, ਕਹਿੰਦੇ ਪੁਰਾਣੇ ਕੌਂਸਲਰਾਂ ਕੋਲ ਜਾਂਦੇ ਆ, ਕੋਈ ਸੁਣਵਾਈ ਨਹੀਂ ਕਰ ਰਹੇ ਉਹ ਸਾਡੀ, ਕੋਈ ਸੁਣਵਾਈ ਨਹੀਂ ਕਰ ਰਹੇ। ਸਭ ਤੋਂ ਪਹਿਲਾਂ ਮੈਂ ਇਸ ਵਾਰਡ ਦੇ ਵਿੱਚ ਸੀਵਰੇਜ ਦੀ ਉਹ ਪਾਣੀ ਗੰਦਾ ਆ ਰਿਹਾ, ਉਹਨੂੰ ਪਹਿਲ ਦੇ ਆਧਾਰ ਤੇ ਕਰਾਉਂਗਾ ਤੇ ਬਾਕੀ ਮੈਂ ਉਹਨਾਂ ਦੇ ਹਰ ਸੁੱਖ ਦੁੱਖ ਦੇ ਵਿੱਚ ਹਮੇਸ਼ਾ ਹਾਜ਼ਰ ਰਹੂੰਗਾ।
ਇੱਕ ਜਿਸ ਤਰ੍ਹਾਂ ਕਿ ਭਗਵੰਤ ਮਾਨ ਦੇ ਵੱਲੋਂ, ਜਿਸ ਤਰ੍ਹਾਂ ਸੀਐਮ ਦੇ ਜਿਹੜੇ ਹੈਗੇ ਨੇ ਆਮ ਆਦਮੀ ਪਾਰਟੀ ਵੱਲੋਂ ਦੱਸਿਆ ਗਿਆ ਕਿ ਅਸੀਂ 1000 ਤੋਂ ਵੱਧ ਆਮ ਆਦਮੀ ਕਲੀਨਿਕ ਵੀ ਖੋਲ੍ਹ ਚੁੱਕੇ ਹਾਂ, ਲੇਕਿਨ ਉਸ ਦੌਰਾਨ ਜਿਸ ਤਰ੍ਹਾਂ ਗੱਲ ਕੀਤੀ ਜਾਵੇ ਕਿ ਹੁਣ ਤੁਸੀਂ ਦੱਸ ਰਹੇ ਹੋ ਕਿ ਅਸੀਂ ਸੀਵਰੇਜ ਦਾ ਪਾਣੀ ਦਾ ਹੱਲ ਕਰਾਂਗੇ, ਹੋਰ ਵੀ ਅਸੀਂ ਸੇਵਾਵਾਂ ਦੇਵਾਂਗੇ, ਇੱਕ ਜਿਹੜਾ ਵਾਅਦਾ ਕੀਤਾ ਗਿਆ ਸੀ ਮਹਿਲਾਵਾਂ ਨੂੰ, ਉਹਦਾ ਕਿਸ ਤਰ੍ਹਾਂ ਉਹ ਦੇਖਦੇ ਹੋ ਜੀ?
ਜਿਹੜਾ ਮਹਿਲਾਵਾਂ ਦਾ ਵਾਅਦਾ ਉਹ ਵੀ ਬਹੁਤ ਜਲਦੀ ਪੂਰਾ ਹੋਣ ਜਾ ਰਿਹਾ ਵਾ। ਦੇਖੋ, ਬਜਟ ਵੱਡਾ ਵਾ, ਪਰ ਜਦੋਂ ਸ਼ੁਰੂ ਹੋਣਾ ਤਾਂ ਸਾਡੀ ਸਰਕਾਰ ਨੇ ਫਿਰ ਉਹਨੂੰ ਕਰ ਦੇਣਾ ਲਾਗੂ, ਤਾਂ ਉਹ ਫਿਰ ਬੰਦ ਨਹੀਂ ਹੋਣਾ। ਸਾਡੀ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਉਹ ਮਤਲਬ ਲਾਰੇ ਨਹੀਂ ਲਾਉਂਦੀ, ਵਾਅਦੇ ਕੀਤੇ ਪੂਰੇ ਕੀਤੇ। ਜ਼ੀਰੋ ਬਿੱਲ ਕਿਹਾ ਸੀ, ਅੱਜ ਵੀ 85% ਲੋਕਾਂ ਦਾ ਬਿੱਲ ਜ਼ੀਰੋ ਆਂਦਾ ਵਾ, ਉਹਨਾਂ ਨੂੰ ਪੁੱਛੋ ਜਾ ਕੇ। ਮਤਲਬ ਮੈਂ ਇਸ ਚੀਜ਼ ਨੂੰ ਇਹ ਕਹਿੰਦਾ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੇ ਵਾਅਦੇ ਕੀਤੇ, ਸਾਡੀ ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ, ਉਹ ਪੂਰੇ ਹੁੰਦੇ ਆ। ਤੇ ਮੈਂ ਆਮ ਆਦਮੀ ਪਾਰਟੀ ਦੇ ਇੱਕ ਨਿਮਾਣਾ ਜਿਹਾ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਸਾਡੇ ਵਿਕਾਸ ਪੁਰਸ਼ ਐਮਐਲਏ ਬੱਗਾ ਜੀ ਨੇ ਇੱਕੋ ਹੀ ਡਿਊਟੀ ਲਾਈ ਹੈ ਵੀ ਆਪਣੇ ਹਲਕੇ ਦਾ ਉਹ ਵਿਕਾਸ ਕਰ ਰਿਹਾ ਤੇ ਆਪਣੇ ਵਾਰਡਾਂ ਦਾ ਵਿਕਾਸ ਕਰੋ। ਮੈਂ ਹਮੇਸ਼ਾ ਕੋਸ਼ਿਸ਼ ਕਰੂੰਗਾ ਕਿ ਮੇਰੇ ਵਾਰਡ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਾ ਵਿਕ ਸਕੇ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆ ਸਕੇ। ਜਾਂ ਸਾਡੇ ਤੁਹਾਨੂੰ ਸ਼ਾਇਦ ਪਤਾ ਹੋਊਗਾ ਕਿ ਕਲੀਨਿਕ ਜਿਹੜੇ ਹੈਗੇ ਉਹਨਾਂ ਤੋਂ ਕਾਫੀ ਰੋਜ਼ 100 ਤੋਂ 150 ਪਰਿਵਾਰ ਆਪਣਾ ਇਲਾਜ ਕਰਾ ਰਹੇ ਆ। ਮੈਂ ਇਹ ਵੀ ਦੱਸਣਾ ਚਾਹੂੰਗਾ, ਕਈਆਂ ਨੂੰ ਨਹੀਂ ਪਤਾ ਮੇਰੇ ਵਾਰਡ ਵਾਸੀਆਂ ਨੂੰ, ਕਿ ਆਹੀ ਪਿਛਲੇ 7 ਦਿਨ ਪਹਿਲਾਂ ਸਾਡੇ ਐਮਐਲਏ ਬੱਗਾ ਜੀ ਨੇ ਇੱਥੇ ਸਿਵਲ ਹਸਪੀਟਲ ਦੂਸਰੇ ਦੀ ਓਪਨਿੰਗ ਕੀਤੀ, ਜਿੱਥੇ 30 ਬੈੱਡ ਲੱਗੇ ਹੋਏ ਆ, ਜਿੱਥੇ ਰੋਜ਼ ਕੋਈ ਨਾ ਕੋਈ ਗਰੀਬ ਪਰਿਵਾਰ ਆਪਣਾ ਇਲਾਜ ਕਰਵਾ ਰਿਹਾ ਵਾ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਜਿਹੜਾ ਕੰਮ ਕਰਦਾ ਹੋਵੇ ਉਹਦੀ ਤਾਰੀਫ ਕਰਨੀ ਚਾਹੀਦੀ ਹੈ ਤਾਂ ਕਿ ਉਹ ਹੌਸਲਾ ਵੱਧਦਾ ਉਹਦਾ।
ਇਸ ਕਰਕੇ ਮੈਂ ਬੇਨਤੀ ਕਰਨਾ ਚਾਹੂੰਗਾ ਵੀ ਆਮ ਆਦਮੀ ਪਾਰਟੀ ਨੂੰ ਜ਼ਰੂਰ ਮੌਕਾ ਦਿਓ।
ਕੀ ਕਹਿਣਾ ਚਾਹੋਗੇ ਜੀ, ਜਿਸ ਤਰ੍ਹਾਂ ਕਿ ਹੁਣ ਚੋਣਾਂ ਨੂੰ ਹੁਣ ਕੁਛ ਹੀ ਟਾਈਮ ਬਾਕੀ ਰਹਿ ਗਿਆ ਤੇ ਦੀਪੂ ਘਈ ਬਾਰੇ ਤੁਸੀਂ ਮਤਲਬ ਕਿ ਇਹਨਾਂ ਦਾ ਸਾਥ ਦੇ ਰਹੇ ਹੋ, ਕੀ ਕਹਿੰਦੇ ਹੋ, ਕੀ ਮੈਸੇਜ ਦੇਣਾ ਚਾਹੋਗੇ ਵਾਰਡ ਦੇ ਲੋਕਾਂ ਨੂੰ?
ਸਭ ਤੋਂ ਪਹਿਲਾਂ ਆਪਾਂ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਵਾਰਡ ਵਾਸੀ, ਤੁਹਾਨੂੰ ਜਿੱਦਾਂ ਕਿ ਪਤਾ ਹੈ, ਨਗਰ ਨਿਗਮ ਚੋਣਾਂ ਨੂੰ ਬਹੁਤ ਹੀ ਜਲਦੀ ਨੇੜੇ ਆ ਚੁੱਕੀਆਂ ਹਨ। ਆਪਾਂ ਸਾਰਿਆਂ ਨੂੰ ਵੱਧ ਚੜ੍ਹ ਕੇ ਦੀਪੂ ਜੀ ਦਾ ਸਾਥ ਦੇਣਾ ਚਾਹੀਦਾ ਹੈ। ਜਿੱਦਾਂ ਕਿ ਆਪਾਂ ਤੁਹਾਨੂੰ ਪਤਾ ਹੀ ਹੈ, ਚੌਧਰੀ ਮਦਨ ਲਾਲ ਜੀ ਦੇ ਕੰਮਾਂ ਦੀ ਅਗਰ ਆਪਾਂ ਤਾਰੀਫ ਕਰੀਏ ਤਾਂ ਉਹ ਲਿਸਟ ਸ਼ਾਇਦ ਹੀ ਬਹੁਤ ਜ਼ਿਆਦਾ ਲੰਬੀ ਹੋ ਜਾਏਗੀ। ਤੁਹਾਨੂੰ ਇੰਨਾ ਵੀ ਪਤਾ ਹੈ ਕਿ ਸਾਡੇ 8 ਨੰਬਰ ਵਾਰਡ ਦੇ ਵਿੱਚ ਪੰਜ ਤੋਂ ਛੇ ਟਿਊਬਵੈੱਲ ਲੱਗ ਚੁੱਕੇ ਆ, ਜਿਹਦਾ ਉਦਘਾਟਨ ਚੌਧਰੀ ਮਦਨ ਲਾਲ ਬੱਗਾ ਜੀ ਨੇ ਕੀਤਾ ਹੈ। ਆਪਣਾ ਆਹ ਜਿਹੜਾ ਹਸਪੀਟਲ ਆ, ਸਿਵਲ ਹਸਪੀਟਲ, ਬੱਗਾ ਜੀ ਨੇ ਤਾਂ ਆਪਾਂ ਨੂੰ ਇੱਕ ਨਵਾਂ ਲਿਆ ਕੇ ਦਿੱਤਾ ਹੈ। ਮੁਹੱਲਾ ਕਲੀਨਿਕ ਲਗਾ ਲਓ, ਤਕਰੀਬਨ ਲੋਕਾਂ ਦੇ ਜਿਹੜੇ ਆ ਬਿੱਲ ਜ਼ੀਰੋ ਆ ਰਹੇ। ਉਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਦਾ ਜਿਹੜਾ ਮੇਨ ਮੁੱਦਾ ਸੀਗਾ, ਉਹ ਵੀ ਕਿਰਾਇਆ ਫ੍ਰੀ ਹਜੇ ਤੱਕ ਚੱਲਦਾ ਪਿਆ ਵਾ, ਜਿਹਦੇ ਵਿੱਚੋਂ ਮਤਲਬ ਗਰੀਬ ਪਰਿਵਾਰ ਬਹੁਤ ਜ਼ਿਆਦਾ ਸਹੂਲਤਾਂ ਲੈ ਰਹੇ ਆ। ਇਸ ਕਰਕੇ ਅਸੀਂ ਚੌਧਰੀ ਮਦਨ ਲਾਲ ਬੱਗਾ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਦੀਪੂ ਜੀ ਨੂੰ ਸਾਡੇ ਵਾਰਡ ਨੰਬਰ 8 ਤੋਂ ਕੈਂਡੀਡੇਟ ਨਿਯੁਕਤ ਕੀਤਾ ਹੈ। ਪੂਰੇ ਵਾਰਡਾਂ ਦੇ ਵਿੱਚੋਂ ਸਰਵੇ ਕੀਤਾ ਜਾਂਦਾ ਹੈ ਕਿ ਕਿਹੜਾ ਕੈਂਡੀਡੇਟ ਸਿਸਟਮ ਵਾਈਜ਼ ਚੱਲਦਾ ਹੈ, ਉਹ ਜਿਨ੍ਹਾਂ ਵਿੱਚੋਂ ਦੀਪੂ ਘਈ ਜੀ ਨੂੰ ਸਾਡਾ ਕੈਂਡੀਡੇਟ ਨਿਯੁਕਤ ਕਰਦਾ ਹੈ। ਅਸੀਂ ਚੌਧਰੀ ਮਦਨ ਲਾਲ ਬੱਗਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸੂਝਵਾਨ
ਸਭ ਤੋਂ ਪਹਿਲਾਂ ਤਾਂ ਆਮ ਆਦਮੀ ਪਾਰਟੀ ਜਿੰਦਾਬਾਦ, ਚੌਧਰੀ ਮਦਨ ਲਾਲ ਬੱਗਾ ਜੀ ਜਿੰਦਾਬਾਦ, ਦੀਪੂ ਘਈ ਜੀ ਜਿੰਦਾਬਾਦ। ਦੇਖੋ ਜੀ, ਜਿੱਤ ਤਾਂ ਸਾਡੇ ਕੈਂਡੀਡੇਟ ਦੀ ਹੋ ਚੁੱਕੀ ਆ। ਉਹ ਕਿੱਥੋਂ ਪਤਾ ਲੱਗਦਾ? ਤੁਸੀਂ ਜਾ ਕੇ ਦੇਖੋ, ਜਿੱਥੇ ਜਿੱਥੇ ਸਾਡੇ ਬੋਰਡ ਲੱਗੇ ਆ, ਉਹ ਬੋਰਡਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ।